ਭਰਾ ਲੰਮੀ। ਲਓ ਜੀ। ਪਿੱਠ ਪੁੜਾ ਸਨੱਖ ਸੋਹਣਾ। ਲਿਆ ਭਰਾ, ਲਿਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ, ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਪਲੂਣ ਵੱਛੀ ਆ ਸੂਣ ਵਾਲੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਵੀਰੇ ਆਪਣਾ?
ਨਾਂ ਜੀ ਗੁਰਜੰਟ ਸਿੰਘ ਜੀ, ਪਿੰਡ ਰਾਮਾ ਜੀ, ਜ਼ਿਲ੍ਹਾ ਮੋਗਾ
ਪਿੰਡ? ਠੀਕ ਆ। ਅਹ ਬੱਸੀ ਦੀ ਜਾਣਕਾਰੀ ਦਿਓ, ਕਿਵੇਂ ਸੂਈ ਸੂਣਾ ਵੀਰੇ ਨੇ?
ਜੀ। ਇਹਨੇ ਪਹਿਲੇ ਸੂਏ ਸੂਣਾ, ਪਲੂਣ ਬੈੜ ਆ ਜੀ ਇਹ।
ਠੀਕ ਆ।
ਇਹਦੇ ਦਸ ਤੋਂ ਪੰਦਰਾਂ ਦਿਨ ਬਾਕੀ ਹੈ ਜੀ।
ਦਸ ਪੰਦਰਾਂ ਦਿਨ ਬਾਕੀ ਆ।
ਹਾਂ।
ਠੀਕ ਆ। ਟੀਕਾ ਟੂਕਾ ਪਤਾ ਕਿਹੜਾ ਭਰਾ ਵੀਰੇ ਦਾ?
ਠੀਕ ਆ ਜੀ, ਦੂਜੇ ਬੰਦੇ ਨੂੰ ਪਾਏ ਸਾਡੇ ਨੂੰ, ਆਪਣੇ ਦਾ ਭਰਾਇਆ ਵਾ ਆਪਾਂ ਉਹ ਤੇ ਜਾਣਕਾਰੀ ਦੇ।
ਠੀਕ ਆ, ਠੀਕ ਆ, ਠੀਕ ਠੀਕ ਆ। ਤੇ ਰੇਟ ਰੂਟ ਭਰਾ ਦਾ
ਰੇਟ ਜੀ ਆਪ ਫੋਨ ਤੇ ਦੱਸਾਂਗੇ ਜੀ, ਆਪਾਂ ਫੋਨ ਨੰਬਰ ਦੇ ਦਿਆਂਗੇ।
ਫੋਨ ਤੇ ਦੱਸਣਾ। ਠੀਕ ਆ। ਤੋਰ ਦੋ ਭਰਾ, ਲੋ ਭਰਾ, ਤੋਰ ਦੋ, ਤੋਰ ਦੋ ਨੂੰ ਖੋਲ ਲਓ। ਲਓ ਜੀ, ਤੁਹਾਨੂੰ ਵਿਖਾਉਣੇ ਆ ਤੋਰਾ ਕਰਮਾਂ ਵਾਲੀ ਦਾ ਤੇ ਕੱਦ ਵੱਡ ਸੱਖ ਨਾਲ ਚੰਗੀ ਪਲੀ ਪਲੋਸੀ ਤੇ ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੀ ਦੇ। ਲਓ ਲਓ ਜੀ, ਤੋਰ ਦੋ, ਤੋਰ ਦੋ ਭਰਾ ਲੰਮੀ। ਲਓ ਜੀ, ਪਿੱਠ ਪੁੜਾ ਸਨੱਖ ਸੋਹਣਾ। ਲਿਆ ਭਰਾ, ਲਿਓ ਜੀ। ਫੇਸ ਚੈੱਕ ਕਰ ਸਕਦੇ ਭਰਾ। ਲਓ ਜੀ, ਬਾਈ ਦਾ ਨੰਬਰ ਟਾਈਟਲ ਵਿੱਚ ਲਿਖਾਂਗੇ ਭਰਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਤੇ ਕਰਮਾਂ ਵਾਲੀ ਲੇਵਾ ਬਣਾਈ ਜਾਂਦੀ ਹੈ, ਠੀਕ ਹੈ ਨਾ, ਪਲੂਣ ਨੇ ਸੂਣਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.